ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਸਿੰਘ। ਅੱਜ ਸਾਡਾ ਵਿਸ਼ਾ ਹੈ ਲੋਨ ਦੇ ਸੰਬੰਧ ਦੇ ਵਿੱਚ। ਸਾਡੇ ਨਾਲ ਨੇ ਵਿਸ਼ਾ ਮਾਹਰ ਸਿਕਿਉਰ ਸੈਂਸ ਕੰਪਨੀ ਦੇ ਫਾਊਂਡਰ gurdeep singh. ਇਹਨਾਂ ਨਾਲ ਆਪਾਂ ਲੋਨ ਬਾਰੇ ਗੱਲ ਕਰਾਂਗੇ ਕਿ ਜਦੋਂ ਅਸੀਂ ਕੋਈ ਬਿਜ਼ਨਸ ਸਟਾਰਟ ਕਰਦੇ ਹਾਂ ਜਾਂ ਘਰ ਬਣਾਉਂਦੇ ਹਾਂ ਤਾਂ ਲੋਨ ਲੈਂਦੇ ਹਾਂ, ਤੇ ਸਧਾਰਨ ਬੰਦਾ ਲੋਨ ਨੂੰ ਕਿਵੇਂ ਅਪਲਾਈ ਕਰੇ, ਉਹ ਕਿਹੜੇ-ਕਿਹੜੇ ਡਾਕੂਮੈਂਟਾਂ ਦੀ ਉਹਦੇ ਵਿੱਚ ਲੋੜ ਹੁੰਦੀ ਹੈ ਤੇ ਲੋਨਾਂ ਦੀਆਂ ਪ੍ਰਮੁੱਖ ਕਿਸਮਾਂ ਕਿਹੜੀਆਂ ਨੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਹਾਂਜੀ, ਸਾਨੂੰ ਦੱਸੋ ਕਿ ਜਦੋਂ ਅਸੀਂ ਲੋਨ ਨੂੰ ਅਪਲਾਈ ਕਰਦੇ ਹਾਂ ਤਾਂ ਉਹ ਕਿਸ ਤਰ੍ਹਾਂ ਅਪਲਾਈ ਕਰੀਏ, ਰਿਕੁਆਇਰਮੈਂਟ ਦੇ ਅਨੁਸਾਰ ਸਾਨੂੰ ਕਿਹੜਾ ਲੋਨ ਜਿਹੜਾ ਹੈ ਉਹ ਸਹੀ ਬੈਠੇਗਾ ਤੇ ਜਿਹਦੇ ਵਿੱਚ ਸਾਨੂੰ ਘੱਟ ਵਿਆਜ ਪਵੇ ਤੇ ਹੋਰ ਜਿਹੜੇ ਫਾਇਦੇ ਨੇ ਸਾਨੂੰ ਉਹਨਾਂ ਬਾਰੇ ਦੱਸੋ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Gurdeep Singh, SECURESENSE Financial Private Limited ਤੋਂ। ਗੁਰਪ੍ਰੀਤ ਜੀ, ਜਿਹੜੇ ਲੋਨ ਨੇ ਨਾ, ਲੋਨ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਲੋਨ ਨੇ, ਸਿਕਿਉਰ ਲੋਨ ਤੇ ਅਨਸਿਕਿਉਰ ਲੋਨ। ਸਿਕਿਉਰ ਲੋਨ ਜਿਹੜੇ ਹੁੰਦੇ ਨੇ, ਉਹ ਜਿਵੇਂ ਕਿ ਜਿਨ੍ਹਾਂ ਦੇ ਅਗੇਂਸਟ ਸਿਕਿਉਰਿਟੀ ਦੀ ਲੋੜ ਪੈਂਦੀ ਹੈ, ਉਹ ਸਿਕਿਉਰ ਲੋਨ ਨੇ। ਜਿਵੇਂ home loan ਹੈ ਜਾਂ ਫਿਰ ਆਪਣੀ ਖੇਤੀਬਾੜੀ ਲਿਮਟ ਹੈ, car loan ਹੈ, ਕੋਈ ਸਿਕਿਉਰ business loan ਹੈ, ਲੈਪ ਲੋਨ ਹੈ, ਗੋਲਡ ਲੋਨ ਹੈ। ਜਿਨ੍ਹਾਂ ਦੇ ਅਗੇਂਸਟ ਕੋਈ ਵੀ ਸਿਕਿਉਰਿਟੀ ਆਉਂਦੀ ਹੈ, ਉਹ ਸਿਕਿਉਰ ਲੋਨ ਨੇ। ਐਂਡ ਇੱਕ ਅਨਸਿਕਿਉਰ ਲੋਨ ਹੁੰਦੇ ਆ। ਅਨਸਿਕਿਉਰ ਲੋਨ ਕਿਹੜੇ ਹੈ? ਅਨਸਿਕਿਉਰ ਲੋਨ ਜਿਵੇਂ ਕਿ personal loan ਸੈਲਰੀਡ ਕਲਾਸ ਨੂੰ ਮਿਲਦਾ ਹੈ, ਸੈਲਰੀਡ ਬੰਦਿਆਂ ਨੂੰ ਮਿਲਦਾ ਹੈ। ਐਂਡ ਕ੍ਰੈਡਿਟ ਕਾਰਡ ਤੇ ਲੋਨ ਹੋ ਗਿਆ, ਕ੍ਰੈਡਿਟ ਕਾਰਡ ਤੇ ਕਾਫੀ ਸਾਰੇ ਹੋਰ ਅਨਸਿਕਿਉਰ ਲੋਨ, ਜਿਵੇਂ ਕਿ ਜੰਬੋ ਲੋਨ ਜਾਂ ਫਿਰ ਅਨਸਿਕਿਉਰ business loan ਜਾਂ ਫਿਰ ਐਜੂਕੇਸ਼ਨ ਲੋਨ। ਇਹ ਅਨਸਿਕਿਉਰ ਲੋਨ ਨੇ ਜਿਨ੍ਹਾਂ loans ਦੇ ਲਈ ਪ੍ਰਾਪਰਟੀ ਦੀ ਲੋੜ ਨਹੀਂ ਪੈਂਦੀ। ਜਿਹੜੇ loans ਦੇ ਲਈ ਪ੍ਰਾਪਰਟੀ ਦੀ ਲੋੜ ਪੈਂਦੀ ਹੈ, ਉਹਨੂੰ ਆਪਾਂ ਸਿਕਿਉਰ ਲੋਨ ਦੀ ਕੈਟਾਗਰੀ 'ਚ ਰੱਖਦੇ ਹਾਂ ਐਂਡ ਜਿਹੜੇ ਲੋਨ ਨੂੰ ਪ੍ਰਾਪਰਟੀ ਦੀ ਜਾਂ ਕਿਸੇ ਵੀ ਸਿਕਿਉਰਿਟੀ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਆਪਾਂ ਅਨਸਿਕਿਉਰ ਕੈਟਾਗਰੀ।
ਤੇ ਕਿਹੜਾ ਲੋਨ ਹੈ ਜਿਹੜਾ ਅਪਲਾਈ ਕਰੇ ਬੰਦਾ, ਸਿਕਿਉਰ ਲੋਨ ਜਾਂ ਅਨਸਿਕਿਉਰ ਲੋਨ ਅਪਲਾਈ ਕਰੇ, ਇਹ ਸਾਡੇ ਦਰਸ਼ਕਾਂ ਨੂੰ ਦੱਸੋ ਜਿਹਦੇ ਵਿੱਚ ਆਪਾਂ ਨੂੰ ਫਾਇਦਾ ਹੈ, ਮਤਲਬ ਕਿ ਵਿਆਜ ਸਾਨੂੰ ਘੱਟ ਪਵੇ।
ਜੀ ਗੁਰਪ੍ਰੀਤ ਜੀ, ਉਹ ਜਿਹੜਾ ਲੋਨ ਹੁੰਦਾ ਹੈ, ਉਹ ਹਮੇਸ਼ਾ ਆਪਾਂ ਨੂੰ ਆਪਣੀ ਪ੍ਰੋਫਾਈਲ ਦੇ ਮੁਤਾਬਕ ਮਿਲਦਾ ਹੈ, ਠੀਕ ਹੈ ਜੀ। ਜਿਹੜਾ ਸਿਕਿਉਰ ਲੋਨ ਹੈ, ਸਿਕਿਉਰ ਲੋਨ ਵੈਸੇ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਤੇ ਈਜ਼ੀ ਹੋ ਜਾਂਦਾ ਹੈ। ਜਿਹੜੇ ਅਨਸਿਕਿਉਰ ਲੋਨ ਨੇ, ਅਨਸਿਕਿਉਰ ਲੋਨ ਦਾ ਜਿਹੜਾ rate of interest secure loan ਦੇ ਬਦਲੇ ਜ਼ਿਆਦਾ ਹੁੰਦਾ ਹੈ, ਠੀਕ ਹੈ। ਉਹਨਾਂ ਦੀ ਪੇਪਰ ਫਾਰਮੈਲਿਟੀਜ਼ ਘੱਟ ਹੁੰਦੀਆਂ ਨੇ। Rate of interest unsecure loan ਦਾ ਜ਼ਿਆਦਾ ਹੋਏਗਾ, ਟੈਨਿਓਰ ਅਨਸਿਕਿਉਰ ਲੋਨ ਦੀ ਘੱਟ ਹੋਏਗੀ, ਸਿਕਿਉਰ ਲੋਨ ਦੀ ਜ਼ਿਆਦਾ ਹੋਏਗੀ। ਬਟ ਫਾਰਮੈਲਿਟੀਜ਼ ਜਿਵੇਂ ਕਿ ਅਨਸਿਕਿਉਰ ਲੋਨ, ਅਗਰ ਕਿਸੇ ਸੈਲਰੀਡ ਬੰਦੇ ਨੇ ਅਨਸਿਕਿਉਰ ਲੋਨ ਲੈਣਾ ਹੈ, ਤਾਂ ਸੈਲਰੀਡ ਬੰਦੇ ਦੀ ਜਿਹੜੀ ਸੈਲਰੀ ਹੈ, ਉਹ ਬਾਈ ਅਕਾਊਂਟ ਚਾਹੀਦੀ ਹੈ, ਮਿਨੀਮਮ ਸੈਲਰੀ 30,000 ਰੁਪਏ, ਠੀਕ ਹੈ ਜੀ। ਅਦਰਵਾਈਜ਼ ਅਨਸਿਕਿਉਰ ਲੋਨ ਨਹੀਂ ਹੋਏਗਾ, ਠੀਕ ਹੈ ਜੀ। ਜਿਹਦੀ ਸੈਲਰੀ 30,000 ਤੋਂ ਘੱਟ ਹੈ, 20,000 ਹੈ, 25,000 ਹੈ, ਉਹ ਸਿਕਿਉਰ ਲੋਨ ਦੀ ਕੈਟਾਗਰੀ ਚ ਆਉਣਗੇ, ਅਨਸਿਕਿਉਰ ਲੋਨ ਦੀ ਕੈਟਾਗਰੀ ਚ ਨਹੀਂ ਆਉਣਗੇ।
ਤੇ ਇਸੇ ਤਰ੍ਹਾਂ ਬਿਜ਼ਨਸਮੈਨ ਨੇ ਜਿਹੜੇ ਬਿਜ਼ਨਸਮੈਨ, ਜਿਹਦੇ ਬਿਜ਼ਨਸਮੈਨ ਕੋਈ ਛੋਟਾ ਕੋਈ ਕਰਿਆਨੇ ਵਾਲਾ ਹੈਗਾ ਜਾਂ ਕੋਈ ਵੀ ਛੋਟੇ ਬਿਜ਼ਨਸਮੈਨ ਹੈਗੇ ਨੇ ਜਿਹੜੇ ਆਈਟੀਆਰ ਵਗੈਰਾ ਨਹੀਂ ਭਰਦੇ, ਜਿਨ੍ਹਾਂ ਕੋਲੇ ਰੈਗੂਲਰ ਆਈਟੀਆਰ ਨਹੀਂ ਹੈਗੀਆਂ, ਉਹ ਅਨਸਿਕਿਉਰ ਲੋਨ ਦੀ ਕੈਟਾਗਰੀ 'ਚ ਨਹੀਂ ਆਉਣਗੇ। ਉਹਨਾਂ ਨੂੰ ਸਿਰਫ ਔਰ ਸਿਰਫ ਸਿਕਿਉਰ ਲੋਨ ਹੋਵੇਗਾ। ਠੀਕ ਹੈ ਜੀ। ਜ਼ਿਆਦਾਤਰ ਸਾਡੇ ਦੋਸਤ ਸਾਨੂੰ ਫੋਨ ਕਰਦੇ ਆ, ਸਾਡੇ ਤੋਂ ਪੁੱਛਦੇ ਆ ਕਿ ਜੀ ਮੈਨੂੰ personal loan ਚਾਹੀਦਾ। personal loan ਦਾ ਮਤਲਬ ਹੈਗਾ ਪਰਸਨਲ ਯੂਜ਼ਸ ਵਾਸਤੇ, ਠੀਕ ਹੈ। ਬਟ personal loan ਜਿਹੜਾ ਹੁੰਦਾ, ਉਹ ਇੱਕ ਸੈਲਰੀਡ ਬੰਦੇ ਨੂੰ ਹੁੰਦਾ ਜਾਂ ਫਿਰ ਇੱਕ ਬਿਜ਼ਨਸਮੈਨ ਨੂੰ ਹੁੰਦਾ ਜਿਹਦੀ ਡਾਕੂਮੈਂਟਡ ਇਨਕਮ ਹੈਗੀ ਹੈ। ਜਿਹਦੀ ਕੋਈ ਡਾਕੂਮੈਂਟਡ ਇਨਕਮ ਨਹੀਂ ਹੈਗੀ, ਜਿਹਦੀ ਕੋਈ ਸੈਲਰੀ ਨਹੀਂ ਆਉਂਦੀ ਅਕਾਊਂਟ 'ਚ ਜਾਂ ਫਿਰ ਆਈਟੀਆਰ ਨਹੀਂ ਜਾਂਦੀ, ਉਹਨਾਂ ਨੂੰ ਅਨਸਿਕਿਉਰ ਲੋਨ ਨਹੀਂ ਹੁੰਦਾ ਜੀ।
ਨਹੀਂ।
ਤੇ ਉਸ ਤੋਂ ਬਾਅਦ ਅਨਸਿਕਿਉਰ ਲੋਨ ਦੇ ਕੈਟਾਗਰੀ ਦੇ ਵਿੱਚ ਐਜੂਕੇਸ਼ਨ ਲੋਨ ਆ ਜਾਂਦਾ ਹੈ। ਐਜੂਕੇਸ਼ਨ ਲੋਨ ਵੀ ਅਨਸਿਕਿਉਰ ਉਹਨਾਂ ਲੋਕਾਂ ਨੂੰ ਹੁੰਦਾ ਹੈ ਜਿਨ੍ਹਾਂ ਦੀ ਇਨਕਮ ਪ੍ਰੋਫਾਈਲ ਅੱਛੀ ਹੈ। ਠੀਕ ਹੈ ਜੀ। ਜ਼ਿਆਦਾਤਰ ਸਾਡੇ ਕੋਲੇ ਕਾਲਸ ਆਉਂਦੀਆਂ ਨੇ ਕਿ ਲੇਬਰ ਕਲਾਸ ਹੈਗੇ ਆ ਨਾ, ਕਿ ਜਿਨ੍ਹਾਂ ਦੀ ਕੋਈ ਆਈਟੀਆਰ ਨਹੀਂ ਜਾਂਦੀ ਜਾਂ ਐਗਰੀਕਲਚਰ ਲੈਂਡ ਬੰਦੇ ਕੋਲੇ 2 ਏਕੜ ਹੈ, 2.5 ਏਕੜ ਹੈ, ਉਹਦੇ ਜੇ ਫਾਰਮ ਵੀ ਨਹੀਂ ਹੈਗੇ, ਉਹ ਐਜੂਕੇਸ਼ਨ ਲੋਨ ਅਪਲਾਈ ਕਰਨਾ ਚਾਹੁੰਦੇ ਆ। ਉਹਨਾਂ ਕਲਾਸਿਸ ਦੇ ਵਿੱਚ ਐਜੂਕੇਸ਼ਨ ਲੋਨ ਨਹੀਂ ਹੁੰਦਾ। ਉਹਨਾਂ ਕਲਾਸਿਸ ਦੇ ਵਿੱਚ ਸਿਰਫ ਔਰ ਸਿਰਫ ਅਗਰ ਐਜੂਕੇਸ਼ਨ ਲੋਨ ਹੋਊਗਾ ਤਾਂ ਸਿਕਿਉਰਡ ਲੋਨ ਹੋਊਗਾ, ਜਿਨ੍ਹਾਂ ਦੇ ਅਗੇਂਸਟ ਬੈਂਕ ਕੋਈ ਨਾ ਕੋਈ ਸਿਕਿਉਰਿਟੀ ਲਵੇ।
ਕਈ ਵਾਰੀ ਇਹ ਹੁੰਦਾ ਜੀ, ਮਤਲਬ ਕਿ ਇਨਕਮ ਅੱਛੀ ਹੁੰਦੀ ਹੈ ਪਰ ਉਹ ਆਈਟੀਆਰ ਨਹੀਂ ਭਰ ਰਹੇ ਹੁੰਦੇ, ਉਸ ਕੇਸਸ ਦੇ ਵਿੱਚ ਲੋਨ ਕਿਵੇਂ ਅਪਲਾਈ ਹੋਊਗਾ ਜਾਂ ਕਿਹੜਾ ਲੋਨ ਅਪਲਾਈ ਹੁੰਦਾ?
ਉਹਨਾਂ ਕੇਸਿਸ ਦੇ ਵਿੱਚ ਗੁਰਪ੍ਰੀਤ ਜੀ, ਸਿਰਫ ਔਰ ਸਿਰਫ ਜਿਹੜਾ ਸਿਕਿਉਰ ਲੋਨ ਅਪਲਾਈ ਹੋਏਗਾ, ਜਿਹਦੇ ਅਗੇਂਸਟ ਆਪਾਂ ਕੋਈ ਨਾ ਕੋਈ ਸਿਕਿਉਰਿਟੀ ਦੇਵਾਂਗੇ। ਠੀਕ ਹੈ। ਉਹਨਾਂ ਦੇ ਬਿਜ਼ਨਸ ਨੂੰ ਅਸੈਸ ਕਰਕੇ, ਉਹਨਾਂ ਦੇ ਬਿਜ਼ਨਸ ਨੂੰ ਸਮਝ ਕੇ ਕਿ ਕਿੰਨਾ ਲੋਨ ਲਈ ਉਹ ਐਲੀਜੀਬਲ ਹੈਗੇ ਨੇ, ਕਿੰਨੀ ਉਹਨਾਂ ਦੀ ਇਨਕਮ ਹੈਗੀ ਹੈ, ਉਸ ਦੇ ਹਿਸਾਬ ਨਾਲ ਉਹਨਾਂ ਨੂੰ ਪ੍ਰਾਪਰਟੀ ਵੈਲਿਊ ਐਂਡ ਉਹਨਾਂ ਦੀ ਇਨਕਮ ਦੋਨਾਂ ਨੂੰ ਜਸਟੀਫਾਈ ਕਰਕੇ ਲੋਨ ਹੋਏਗਾ।
ਇੱਕ ਸਿਬਲ ਦੇ ਬਾਰੇ ਦਿੱਕਤ ਆਉਂਦੀ ਹੈ ਵੀ ਸਿਬਲ ਕਿੰਨਾ ਆਪਾਂ ਨੂੰ ਸਿਬਲ ਸਕੋਰ ਲੋਨ ਵਾਸਤੇ ਚਾਹੀਦਾ ਹੈ, ਇੱਕ ਅੱਛੇ ਲੋਨ ਵਾਸਤੇ ਜਿਹਤੇ ਘੱਟ ਇੰਟਰਸਟ ਹੋਵੇ, ਤੇ ਜੇ ਸਿਬਲ ਸਕੋਰ ਡਾਊਨ ਹੈ ਤਾਂ ਉਸ ਨੂੰ ਆਪਾਂ ਕਿਵੇਂ ਅਪ ਕਰ ਸਕਦੇ ਹਾਂ, ਇਹਦੇ ਬਾਰੇ ਵੀ ਜਾਣਕਾਰੀ ਜਿਹੜੀ ਹੈ ਜ਼ਰੂਰ।
ਜੀ ਗੁਰਪ੍ਰੀਤ ਜੀ, ਇਹਦੇ 'ਚ ਕੀ ਹੈਗਾ, ਸਿਬਲ ਸਕੋਰ ਦੀ ਕੈਟਾਗਰੀ ਜਿਹੜੀ ਹੈਗੀ ਹੈ, ਇਹਨੂੰ ਤਿੰਨ ਚਾਰ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕੀਤਾ ਗਿਆ: Good category, very good category, average category, poor category, ਇੱਕ ਬੈਡ ਕੈਟਾਗਰੀ। ਜਿਹੜੀ ਵੈਰੀ ਗੁੱਡ ਕੈਟਾਗਰੀ ਹੈ, ਵੈਰੀ ਗੁੱਡ ਕੈਟਾਗਰੀ 800 ਤੋਂ ਲੈ ਕੇ 900 ਜਿਹਦਾ ਸਿਬਲ ਸਕੋਰ ਹੈ, ਵੈਰੀ ਗੁੱਡ ਕੈਟਾਗਰੀ ਦੇ ਵਿੱਚ ਆਉਂਦੇ ਆ। ਉਹ ਅਗਰ ਇਨਕਮ ਡਾਕੂਮੈਂਟਸ ਬੰਦੇ ਕੋਲ ਹੈਗੇ ਆ ਤਾਂ ਉਹ ਅਨਸਿਕਿਉਰ ਐਂਡ ਸਿਕਿਉਰ ਲੋਨ ਦੋਨਾਂ ਦੇ ਵਿੱਚ ਬੰਦਾ ਕੁਆਲੀਫਾਈ ਹੁੰਦਾ, ਜਿਨ੍ਹਾਂ ਦਾ ਸਕੋਰ 800 ਤੋਂ ਉੱਪਰ ਹੁੰਦਾ ਹੈ। ਉਸ ਤੋਂ ਬਾਅਦ ਗੁੱਡ ਕੈਟਾਗਰੀ, ਜਿਨ੍ਹਾਂ ਦਾ ਸਕੋਰ 750 ਤੋਂ ਲੈ ਕੇ 800 ਸਕੋਰ ਹੁੰਦਾ ਹੈ, ਉਹਨਾਂ ਦੀ ਵੀ ਅਗਰ ਇਨਕਮ ਡਾਕੂਮੈਂਟਸ ਅੱਛੇ ਹੈਗੇ ਆ, ਇਨਕਮ ਹੈਗੀ ਹੈ ਪ੍ਰੋਪਰ, ਤਾਂ ਉਹ ਸਿਕਿਉਰ loan ਐਂਡ ਅਨਸਿਕਿਉਰ ਲੋਨ ਦੋਨਾਂ ਦੇ ਵਿੱਚ ਬੰਦਾ ਕੁਆਲੀਫਾਈ ਕਰਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਐਵਰੇਜ ਕੈਟਾਗਰੀ, ਐਵਰੇਜ ਕੈਟਾਗਰੀ 700 ਤੋਂ ਲੈ ਕੇ 750 ਜਿਹਦਾ ਸਿਬਲ ਸਕੋਰ ਹੈ, ਉਹ ਕੈਟਾਗਰੀ ਨੂੰ ਅਸੀਂ ਐਵਰੇਜ ਕੈਟਾਗਰੀ 'ਚ ਗਿਣਦੇ ਹਾਂ। ਉਹ ਕੈਟਾਗਰੀਜ਼ ਦੇ ਵਿੱਚ ਅਗਰ ਬਿਜ਼ਨਸ ਇਨਕਮ ਡਾਕੂਮੈਂਟਸ ਤੁਹਾਡੇ ਕੋਲੇ ਬਹੁਤ ਅੱਛੇ ਹੈਗੇ ਨੇ, ਤਾਂ ਤੁਸੀਂ ਅਨਸਿਕਿਉਰ ਲੋਨ ਦੇ ਵਿੱਚ ਕੁਆਲੀਫਾਈ ਕਰ ਜਾਓਗੇ, ਐਂਡ ਅਗਰ ਤੁਹਾਡੇ ਕੋਲੇ ਇਨਕਮ ਡਾਕੂਮੈਂਟਸ ਜ਼ਿਆਦਾ ਨਹੀਂ ਹੈਗੇ, ਤਾਂ ਤੁਸੀਂ ਸਿਕਿਉਰ ਲੋਨ ਤੁਹਾਨੂੰ ਮਿਲ ਜਾਏਗਾ ਈਜ਼ੀਲੀ ਐਵਰੇਜ ਕੈਟਾਗਰੀ। ਬਟ ਅਗਰ ਤੁਹਾਡੇ ਇਨਕਮ ਡਾਕੂਮੈਂਟਸ ਥੋੜੇ ਜਿਹੇ ਵੀ ਪੂਅਰ ਨੇ, ਤਾਂ ਇਸ ਕੈਟਾਗਰੀ ਦੇ ਵਿੱਚ ਸ਼ਾਇਦ ਤੁਸੀਂ ਨਾ ਐਡਜਸਟ ਕਰ ਪਾਓ, ਠੀਕ ਹੈ। ਉਹ ਡਿਪੈਂਡ ਔਨ your documents ਹੈ and depend on your banking ਹੈ, ਡਿਪੈਂਡ ਔਨ your ITRs ਹੈ, ਸਾਰੀਆਂ ਚੀਜ਼ਾਂ ਤੇ। ਉਸ ਤੋਂ ਨੀਚੇ 650 ਤੋਂ ਜਿਹੜਾ 700 ਸਿਬਲ ਸਕੋਰ ਹੈ, ਉਸ ਕੈਟਾਗਰੀ ਦੇ ਵਿੱਚ ਅਨਸਿਕਿਉਰ ਲੋਨ ਹੋਣਾ ਇੰਪੋਸੀਬਲ ਹੀ ਹੈ, ਠੀਕ ਹੈ। ਉਹ 1-2% ਚਾਂਸ ਹੁੰਦੇ ਹੈ ਕਿ ਉਹ ਸਕੋਰ ਕਿਸ ਕਾਰਨ ਕਰਕੇ ਘਟਿਆ, ਅਗਰ ਗਰੰਟਰ ਕਰਕੇ ਘਟਿਆ ਜਾਂ ਕੁਝ ਹੋਰ ਕਰਕੇ ਘਟਿਆ। ਕਈ ਵਾਰੀ ਫਾਰ ਐਗਜ਼ਾਮਪਲ ਮੇਰਾ ਸਿਬਲ ਹੈ, ਮੇਰਾ ਸਿਬਲ ਘਟ ਜਾਂਦਾ, ਬਟ ਉਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੁੰਦੀ, ਠੀਕ ਹੈ। ਤਾਂ ਉਹਨਾਂ ਕੇਸਾਂ ਦੇ ਵਿੱਚ ਮੇਰੀ ਅਟੈਂਸ਼ਨ ਨੂੰ ਚੈੱਕ ਕਰਕੇ, ਮੇਨ ਜਿਹੜੀ ਸਿਬਲ ਹੈਗੀ ਆ ਉਹ ਇੱਕ ਜਿਹੜੇ ਹੈਗਾ ਅਟੈਂਸ਼ਨ ਚੈੱਕ ਕਰਨ ਵਾਸਤੇ ਬਣਿਆ ਹੋਇਆ, ਤਾਂ ਉਹਦੇ 'ਚ ਅਸੀਂ ਅਨਸਿਕਿਉਰ ਲੋਨ ਦੇ ਵਿੱਚ 1% ਚਾਂਸ ਨੇ ਕਿ ਸਾਨੂੰ ਅਨਸਿਕਿਉਰ ਲੋਨ ਮਿਲੇ, ਬਟ ਸਿਕਿਉਰ ਲੋਨ ਦੇ ਵਿੱਚ ਚਾਂਸਸ ਹੈਗੇ। ਸਿਕਿਉਰ ਲੋਨ ਦੇ ਵਿੱਚ ਵੀ ਅਸੀਂ 100% ਚਾਂਸਸ ਨਹੀਂ ਕਵਾਂਗੇ, 90%, 95% ਚਾਂਸਸ ਹੈਗੇ ਨੇ, ਬਟ ਉਹ ਇੱਕ ਹਾਈ ਰੇਟ ਤੇ ਮਿਲੇਗਾ, ਨਾਰਮਲ ਰੇਟ ਤੋਂ ਥੋੜਾ ਜਿਹਾ ਉੱਪਰ ਜਾ ਕੇ ਜਿਹੜਾ ਹੈਗਾ ਆਪਾਂ ਨੂੰ ਲੋਨ ਮਿਲਦਾ। ਉਸ ਤੋਂ ਬਾਅਦ ਪੂਅਰ ਕੈਟਾਗਰੀ ਹੈ ਕਿ ਪੂਅਰ ਕੈਟਾਗਰੀ ਜਿਹੜੀ ਹੈਗੀ ਹੈ 600 ਤੋਂ ਲੈ ਕੇ 650, ਉਸ ਵਿੱਚ ਅਨਸਿਕਿਉਰ ਲੋਨ ਤਾਂ ਹੋਣਾ ਹੀ ਕੋਈ ਨਹੀਂ ਹੈ, ਅਨਸਿਕਿਉਰ ਲੋਨ ਉਹਦੇ ਚ ਇੰਪੋਸੀਬਲ ਹੈ। ਐਂਡ ਸਿਕਿਉਰ ਲੋਨ ਦੇ ਚਾਂਸਸ ਜਿਹੜੇ ਹੈਗੇ ਨੇ ਉਹ 10 ਤੋਂ ਲੈ ਕੇ 25% ਚਾਂਸ ਹੈਗੇ ਨੇ ਕਿ ਸਿਕਿਉਰ ਲੋਨ ਹੋ ਸਕਦਾ ਹੈ। ਉਸ ਤੋਂ ਨੀਚੇ ਦਾ ਜਿਹੜਾ ਸਕੋਰ ਹੈਗਾ ਉਹ ਬੈਡ ਕੈਟਾਗਰੀ ਆ ਜਾਂਦਾ ਹੈ, ਵੈਰੀ ਬੈਡ ਕੈਟਾਗਰੀ ਆ ਜਾਂਦਾ, ਉਹਨਾਂ ਕੇਸਿਸ ਦੇ ਵਿੱਚ ਤੇ ਕੋਈ ਵੀ ਲੋਨ ਪੋਸੀਬਲ ਨਹੀਂ ਹੈਗਾ। ਉਸ ਤੋਂ ਨੀਚੇ ਇੱਕ ਹੈਗਾ -1 ਸਿਬਲ। -1 ਸਿਬਲ ਹੈ ਜਿਹੜਾ ਉਹ ਫਰੈਸ਼ਰ ਦਾ ਹੈ, ਠੀਕ ਹੈ ਜੀ। ਇਹਦਾ ਸਿਬਲ ਦਾ ਜਿਹੜਾ ਸਿਸਟਮ ਹੁੰਦਾ ਨਾ ਗੁਰਪ੍ਰੀਤ ਜੀ, ਸਿਸਟਮ ਇਹ ਹੈਗਾ -1 ਤੋਂ ਲੈ ਕੇ ਸਿਬਲ ਸਕੋਰ 900 ਤੱਕ ਹਾਇਰ ਸਾਈਡ ਹੁੰਦਾ ਹੈ। ਜਿਹੜਾ ਉੱਪਰ ਵੱਲ ਨੂੰ ਹੁੰਦਾ ਉਹ ਗੁੱਡ ਸਕੋਰ ਨੇ, ਵਧੀਆ ਸਕੋਰ ਹੈ, ਜਿਹੜਾ ਉਸ ਤੋਂ ਨੀਚੇ ਆਈ ਜਾਂਦਾ ਉਹ ਬੈਡ ਸਕੋਰ ਹੈ। -1 ਸਿਬਲ ਉਹਨਾਂ ਲੋਕਾਂ ਦਾ ਹੈਗਾ ਜਿਨ੍ਹਾਂ ਨੇ ਕਦੇ ਕੋਈ ਲੋਨ ਨਹੀਂ ਲਿਆ, ਜਿਨ੍ਹਾਂ ਦੇ ਆਧਾਰ ਕਾਰਡ ਤੇ ਪੈਨ ਕਾਰਡ ਤੇ ਕਦੇ ਕੋਈ ਲੋਨ ਨਹੀਂ ਚੜਿਆ, ਉਹਨਾਂ ਲੋਕਾਂ ਦਾ -1 ਸਿਬਲ ਹੁੰਦਾ। ਐਂਡ -1 ਸਿਬਲ ਵਾਲੇ ਜਿਹੜੇ ਹੈਗੇ ਆ ਉਹ ਸਾਰੇ loans ਦੇ ਲਈ ਐਲੀਜੀਬਲ ਹੈਗੇ ਨੇ। ਫਸਟ ਟਾਈਮ ਕੋਈ ਬੰਦਾ ਕੋਈ ਵੀ ਲੋਨ ਲੈ ਸਕਦਾ ਜੀ।
ਜਿਵੇਂ ਕਈ ਵਾਰੀ ਲੋਨ ਦਾ ਸਿਬਲ ਹੈ ਜਿਹੜਾ ਡਾਊਨ ਹੋ ਜਾਂਦਾ ਹੈ, ਫਿਰ ਉਹਨੂੰ ਅਪ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਤਾਂ ਕਿ ਅੱਗੇ ਜਿਹੜੇ ਹੈ ਆਪਾਂ ਲੋਨ ਠੀਕ ਤਰੀਕੇ ਨਾਲ ਲੈ ਸਕੀਏ, ਅਪਲਾਈ ਕਰੀਏ? ਅਪ ਬਾਰੇ ਦੱਸੋ ਜਿਹੜੇ।
ਜੀ, ਗੁਰਪ੍ਰੀਤ ਜੀ, ਸਕੋਰ ਨੂੰ ਅਪ ਕਰਨ ਵਾਸਤੇ ਸਾਰਿਆਂ ਤੋਂ ਪਹਿਲਾ ਤਰੀਕਾ ਤਾਂ ਇਹੀ ਹੈ ਕਿ ਜਿਹੜੇ ਅਸੀਂ ਕੋਈ ਲੋਨ ਲੈਂਦੇ ਹਾਂ, ਜਿਹੜੇ ਕੋਈ ਅਸੀਂ ਲਿਮਿਟ ਲੈਂਦੇ ਹਾਂ, ਕੁਝ ਵੀ ਐਡਵਾਂਸਸ ਲੈਂਦੇ ਹਾਂ, ਬੈਂਕ ਤੋਂ ਕੋਈ ਸਹਾਇਤਾ ਲੈਂਦੇ ਹਾਂ, ਉਹਨਾਂ ਨੂੰ ਅਸੀਂ ਸਹੀ ਤਰੀਕੇ ਨਾਲ ਬੈਂਕ ਨੂੰ ਮੋੜੀਏ ਲੋਨ ਨੂੰ, ਸਹੀ ਤਰੀਕੇ ਨਾਲ ਉਹਦੀ ਕਿਸ਼ਤ ਭਰੀਏ, ਕਦੇ ਕਿਸ਼ਤ ਲੇਟ ਨਾ ਹੋਣ ਦੇਈਏ, ਕਦੇ ਲਿਮਿਟ ਦਾ ਵਿਆਜ ਲੇਟ ਨਾ ਹੋਣ ਦੇਈਏ, ਤਾਂ ਸਾਡਾ ਸਕੋਰ ਹੈ ਆਪਣੇ ਆਪ ਵੱਧਦਾ ਤੁਰਿਆ ਜਾਏਗਾ। ਹਾਂ, ਇਨ ਕੇਸ ਕੋਈ ਆਪਣਾ ਲੋਨ ਕਿਸੇ ਪਿਛਲੇ 5-4 ਸਾਲ ਪਹਿਲਾਂ, ਸਾਲ ਪਹਿਲਾਂ ਕੋਈ ਡਿਫਾਲਟ ਹੋ ਗਿਆ ਸੀ, ਉਹ ਬੈਂਕ ਦੀ ਗਲਤੀ ਕਰਕੇ ਹੋ ਗਿਆ ਸੀ ਜਾਂ ਕਿਸੇ ਵੀ ਕਾਰਨ ਕਰਕੇ ਹੋ ਗਿਆ ਸੀ, ਉਸ ਲੋਨ ਨੂੰ ਅਸੀਂ ਬੰਦ ਕਰੀਏ, ਉਸ ਲੋਨ ਨੂੰ ਅਸੀਂ ਬੈਂਕ ਨਾਲ ਗੱਲ ਕਰੀਏ। ਅਗਰ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਸੈਟਲਮੈਂਟ ਦੇ ਲਈ ਨਹੀਂ ਜਾਣਾ ਚਾਹੀਦਾ, ਪਰ ਫਿਰ ਵੀ ਅਗਰ ਤੁਹਾਨੂੰ ਕਿਤੇ ਲੱਗਦਾ ਕਿ ਕਿਤੇ ਬੈਂਕ ਦੀ ਗਲਤੀ ਸੀ ਜਾਂ ਕਿਸੇ ਕੋਈ ਤੁਹਾਨੂੰ ਮਿਸਗਾਈਡ ਹੋਇਆ ਜਾਂ ਕੋਈ ਕਮਿਊਨੀਕੇਸ਼ਨ ਗੈਪ ਰਿਹਾ, ਤਾਂ ਤੁਸੀਂ ਉਸ ਲੋਨ ਨੂੰ ਸੈਟਲ ਕਰਕੇ ਜਾਂ ਕੋਈ ਹੋਰ ਵਧੀਆ ਲੋਨ ਲੈ ਕੇ, ਠੀਕ ਹੈ, ਕੋਈ ਗੋਲਡ ਲੋਨ ਲੈ ਕੇ, ਜ਼ਿਆਦਾਤਰ ਗੋਲਡ ਲੋਨ ਈਜ਼ੀ ਮਿਲ ਜਾਂਦਾ, ਗੋਲਡ ਲੋਨ ਲੈ ਕੇ ਉਹਨੂੰ ਸਹੀ ਟਾਈਮ ਤੇ ਭਰ ਕੇ ਤੁਸੀਂ ਆਪਣੇ ਸਕੋਰ ਨੂੰ ਵਧਾ ਸਕਦੇ ਹੋ। ਸਕੋਰ ਨੂੰ ਵਧਾਉਣ ਦਾ ਇੱਕੋ ਇੱਕ ਤਰੀਕਾ ਹੈ ਜੀ ਕਿ ਜਿਹੜਾ ਵੀ ਅਸੀਂ ਕੋਈ ਲੋਨ ਲਵਾਂਗੇ, ਉਹਦੀ ਕਿਸ਼ਤ ਆਪਾਂ ਟਾਈਮ ਤੇ ਭਰਾਂਗੇ। ਉਹ ਚਾਹੇ ਸੰਡੇ ਆ ਗਿਆ, ਚਾਹੇ ਜਿਹੜੀ ਕੋਈ ਸਰਕਾਰੀ ਛੁੱਟੀ ਆ ਗਈ, ਜੇ ਸਾਡੀ ਕਿਸ਼ਤ 5 ਤਰੀਕ ਨੂੰ ਕੱਟਣੀ ਹੈ ਤਾਂ ਉਹ ਸਾਡੇ ਖਾਤੇ ਚੋਂ 5 ਤਰੀਕ ਨੂੰ ਹੀ ਕੱਟਣੀ ਚਾਹੀਦੀ ਹੈ। ਜ਼ਿਆਦਾਤਰ ਦੋਸਤ ਕੀ ਕਹਿੰਦੇ ਆ, ਸਾਡੇ ਕੋਲੇ ਜ਼ਿਆਦਾਤਰ ਕੇਸ ਆਉਂਦੇ ਆ ਕਿ ਉਹਨਾਂ ਦੀ ਜਿਹੜੀ ਕਿਸ਼ਤ ਕੱਟਣੀ ਸੀ ਉਹ 5 ਤਰੀਕ ਨੂੰ, 5 ਤਰੀਕ ਨੂੰ ਜਾਂ ਤਾਂ ਸਰਕਾਰੀ ਛੁੱਟੀ ਸੀ ਜਾਂ ਫਿਰ ਐਤਵਾਰ ਸੀ ਜਾਂ ਐਨੀ ਟਾਈਪ ਆਫ ਕੁਝ ਹੋ ਗਿਆ, ਉਹਨਾਂ ਨੇ 5 ਦੀ ਬਜਾਏ ਕਿਸ਼ਤ 6 ਨੂੰ ਕਟਾਈ। ਉਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਸਿਬਲ ਸਕੋਰ ਆ ਉਹ ਹਿੱਟ ਹੁੰਦਾ, ਉਹ ਘਟਦਾ।